ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰਿ ਸ਼ੋਭਾ। ਚਿੰਤਾ ਲਾਹੈ ਹਮਾਰੀ। ਮਿਲੈ ਸੁਖ ਨਾਮ ਹਰਿ ਸ਼ੋਭਾ, ਚਿੰਤਾ ਲਾਹੈ ਹਮਾਰੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਜੁੜ ਬੈਠੇ ਭਾਗਾਂ ਵਾਲੇ ਗੁਰੂ ਪਿਆਰੇ ਸਤਸੰਗੀ ਜਨੋ, ਵਡਭਾਗੇ ਹਾਂ, ਇਹ ਸੁਭਾਗ ਸਮਾਂ ਸਾਨੂੰ ਪ੍ਰਾਪਤ ਹੋਇਆ ਹੈ। ਜਿਹੜੀਆਂ ਗੁਰਮੁਖੋ ਇਹ ਪਾਵਨ ਭਾਈ ਗੁਰਦਾਸ ਸਾਹਿਬ ਜੀ ਦੀਆਂ ਇਹ ਵਾਰਾਂ ਨੂੰ ਆਪਾਂ ਵਿਚਾਰ ਰਹੇ ਹਾਂ ਨਾ, ਸੱਚੀ ਗੱਲ ਇਹ ਹੈ ਵੀ ਜਿਹੜੇ ਇਹ ਗੁਰਸਿੱਖਾਂ ਦੇ ਜੀਵਨ ਨੂੰ ਆਪਾਂ ਵਿਚਾਰ ਰਹੇ ਹਾਂ, ਇਹ ਉਹ ਗੁਰਸਿੱਖਾਂ ਦਾ ਜੀਵਨ ਹੈ ਜਿਹੜੇ ਗੁਰਸਿੱਖਾਂ ਦਾ ਜੀਵਨ 100 ਵਿੱਚੋਂ 2% ਸਿੱਖਾਂ ਨੇ ਵੀ ਨਹੀਂ ਸੁਣਿਆ।
ਕਿਉਂ? ਉਹਦਾ ਕਾਰਨ ਹੈ। ਸਭ ਤੋਂ ਪਹਿਲੀ ਗੱਲ ਤੇ ਗੁਰਬਾਣੀ ਗੁਰੂ ਘਰ ਵਿੱਚ ਕਿੰਨੇ ਸਿੱਖ ਆਉਂਦੇ ਨੇ? 100 ਵਿੱਚੋਂ 10% ਆਉਂਦੇ ਨੇ ਜੀ, ਇੰਨੇ ਹੀ ਆਉਂਦੇ ਨੇ। ਉਸ ਤੋਂ ਬਾਅਦ ਫਿਰ ਉਹਨਾਂ 10 ਦੇ ਵਿੱਚੋਂ ਕਿੰਨੇ ਪਰਸੈਂਟ ਬੈਠ ਕੇ ਸੁਣਦੇ ਨੇ? ਉਹ ਬੈਠ ਕੇ ਸੁਣਨ ਵਾਲਿਆਂ ਵਿੱਚੋਂ ਕਥਾ ਸੁਣਨ ਵਾਲੇ ਕਿੰਨੇ ਹੁੰਦੇ ਨੇ? ਤੇ ਜੇ ਕਥਾ ਵੀ ਸੁਣਦਾ ਤੇ ਤੁਸੀਂ ਸੋਚ ਕੇ ਦੇਖੋ ਵੀ ਭਾਈ ਗੁਰਦਾਸ ਸਾਹਿਬ ਦੀਆਂ ਵਾਰਾਂ ਦੀ ਕਥਾ ਹੁੰਦੀ ਕਿੰਨੀ ਕੁ ਹੈ। ਤੇ ਭਾਈ ਗੁਰਦਾਸ ਸਾਹਿਬ ਦੀਆਂ ਵਾਰਾਂ ਦੇ ਵਿੱਚੋਂ ਵੀ ਇਹ ਹੈ ਵੀ ਜਿਹੜੀ ਆਹ ਵਾਰ ਹੈ ਇਹਦੀ ਵਿਚਾਰ ਬਹੁਤ ਘੱਟ ਹੁੰਦੀ ਹੈ। ਇਸ ਕਰਕੇ ਜਿਹੜੇ ਆਹ ਗੁਰਸਿੱਖ ਨੇ ਨਾ, ਇਹਨਾਂ ਦਾ ਜੀਵਨ ਹੈ ਜਿਹੜਾ ਉਹ ਬਹੁਤ ਘੱਟ ਕਿਤੇ ਜਿਹੜਾ ਹੈ ਉਹ ਵਿਚਾਰ ਕੀਤੀ ਜਾਂਦੀ ਹੈ ਇਤਿਹਾਸ ਵਿੱਚ। ਤੇ ਆਪਾਂ ਜਿੰਨੇ ਸਾਰੇ ਬੈਠੇ ਹਾਂ ਉਹਨਾਂ ਗੁਰਸਿੱਖਾਂ ਦਾ ਜੀਵਨ ਆਪਾਂ ਵਿਚਾਰ ਰਹੇ ਹਾਂ। ਤੁਸੀਂ ਭਾਵੇਂ ਥੱਲੇ ਬੈਠੇ ਹੋ, ਮੈਂ ਫੁੱਟ ਉੱਚਾ ਬੈਠਾ, ਸਾਰੇ ਵੱਡੇ ਭਾਗਾਂ ਵਾਲੇ ਹਾਂ। ਤੋ ਜਿਹੜੇ ਆ ਅੱਜ ਦਾ ਇਹ ਗੁਰਸਿੱਖ ਦਾ ਜੀਵਨ ਹੈ, ਇਹ 11ਵੀਂ ਵਾਰ ਦੀ ਜਿਹੜੀ 14ਵੀਂ ਪੌੜੀ ਆਪਾਂ ਵਿਚਾਰ ਰਹੇ ਹਾਂ, ਭਾਈ ਸ਼ੀਹਾ ਤੇ ਭਾਈ ਗੱਜਣ, ਇਹਨਾਂ ਦਾ ਵਿਚਾਰ ਆਪਾਂ ਕੱਲ ਕੀਤੀ ਸੀ ਦੋਨਾਂ ਦੀ। ਤੇ ਅਗਲਾ ਜਿਹੜਾ ਬਚਨ ਭਾਈ ਗੁਰਦਾਸ ਸਾਹਿਬ ਨੇ ਕੀਤਾ, ਕਹਿਣ ਲੱਗੇ ਮਲ ਸੀਹਾਂ ਵਿੱਚ ਆਖੀਐ ਭਾਗੀਰਥ ਕਾਲੀ ਗੁਣ ਗਾਵੈ। ਜਲੰਧਰ ਦੇ ਨਜ਼ਦੀਕ ਜਦੋਂ ਅਸੀਂ ਜਲੰਧਰ ਤੋਂ ਨਕੋਦਰ ਵਾਲੀ ਸਾਈਡ ਨੂੰ ਜਾਈਏ ਨਾ, ਤੇ ਨਕੋਦਰ ਤੋਂ ਅੱਗੇ ਇਹ ਮਲਸੀਹਾਂ ਨਗਰ ਪੈਂਦਾ ਗੁਰਮੁਖੋ। ਮਲਸੀਹਾਂ ਜਿਹੜਾ ਹੈ ਇਹ ਕਹਿ ਲਓ ਵੀ ਸੁਲਤਾਨਪੁਰ ਲੋਧੀ ਦੇ ਬਿਲਕੁਲ ਨਜ਼ਦੀਕ ਪੈਂਦਾ ਸੀ। ਸੁਲਤਾਨਪੁਰ ਲੋਧੀ ਵੀ ਉੱਥੇ ਹੀ ਹੈ। ਇਤਿਹਾਸਕਾਰ ਕਹਿੰਦੇ ਨੇ ਵੀ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਦੋਂ ਸੁਲਤਾਨਪੁਰੇ ਰਹਿੰਦੇ ਨੇ ਤੇ ਆਸੇ-ਪਾਸੇ ਦੇ ਇਲਾਕੇ ਦੇ ਵਿੱਚ ਜਦੋਂ ਸੰਗਤਾਂ ਨੂੰ ਤਾਰਨ ਵਾਸਤੇ ਜਾਂਦੇ ਨੇ, ਉਪਦੇਸ਼ ਦੇਣ ਵਾਸਤੇ, ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਲਸੀਹਾਂ ਨਗਰ ਵੀ ਪਹੁੰਚੇ। ਵੈਸੇ ਇੱਥੇ ਮੈਲਸੀਹਾਂ ਲਿਖਿਆ, ਅੱਜ ਉਹਦਾ ਨਾਮ ਮਲਸੀਹਾਂ ਹੈ। ਮਲਸੀਆਂ, ਬਹੁਤਾਂਤ ਨੂੰ ਮਲਸੀਆਂ ਬੋਲਦੇ ਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਉੱਥੇ ਗਏ। ਜਿਹੜਾ ਇਹ ਇੱਥੇ ਲਿਖਿਆ ਭਾਗੀਰਥ, ਵੈਸੇ ਬਹੁਤ ਗ੍ਰੰਥਾਂ ਨੇ ਭਗੀਰਥ ਲਿਖਿਆ, ਭਾਈ ਭਗੀਰਥ।
ਜਿਹੜਾ ਇਹ ਭਗੀਰਥ ਹੈ, ਭਾਈ ਭਗੀਰਥ, ਇਹ ਕਾਲੀ ਦੇਵੀ ਦਾ ਪੁਜਾਰੀ ਹੈ ਤੇ ਇਹਦੇ ਨਗਰ ਦੇ ਵਿੱਚ ਮੰਦਰ ਬਣਿਆ ਹੋਇਆ ਸੀ ਕਾਲੀ ਦੇਵੀ ਦਾ। ਰੋਜ਼ਾਨਾ ਉੱਥੇ ਜਾਂਦਾ ਹੈ, ਧਰਮੀ ਬੰਦਾ ਹੈ, ਪੂਜਾ ਪਾਠ ਕਰਦਾ, ਦਾਨ ਪੁੰਨ ਕਰਦਾ ਹੈ। ਤੇ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਦੇ ਨਗਰ ਗਏ। ਨਗਰ ਗਏ, ਪਿੰਡ ਤੋਂ ਬਾਹਰ ਜਾ ਕੇ ਟਿਕਾਣਾ ਕੀਤਾ, ਨਾਲ ਭਾਈ ਮਰਦਾਨਾ ਜੀ ਗਏ ਤੇ ਗੁਰਬਾਣੀ ਦਾ ਕੀਰਤਨ ਗੁਰੂ ਪਾਤਸ਼ਾਹ ਨੇ ਕੀਤਾ। ਕੀਰਤਨ ਕੀਤਾ, ਆਮ ਲੋਕ ਜਿਵੇਂ ਚੱਲ ਕੇ ਗਏ, ਇਹ ਵੀ ਚਲਾ ਗਿਆ। ਜਦੋਂ ਚਲਾ ਗਿਆ, ਗੁਰੂ ਬਾਬੇ ਦੀ ਬਾਣੀ ਦਾ ਕੀਰਤਨ ਸੁਣਿਆ ਕਿ ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਗੁਰੂ ਬਾਬੇ ਨੇ ਆਹ ਪੰਕਤੀਆਂ ਸਨ ਜਿਹੜੀਆਂ ਕੀਰਤਨ ਰੂਪ ਗਾਈਆਂ ਉੱਥੇ। ਗੁਰੂ ਬਾਬੇ ਦਾ ਕੀਰਤਨ ਇਹਨੂੰ ਚੰਗਾ ਲੱਗਾ। ਮਨ ਵਿੱਚ ਸੋਚਦਾ ਹੈ, ਮੈਂ ਦੇਵੀ ਦਾ ਪੁਜਾਰੀ ਹਾਂ, ਪਰ ਜਿਹੜਾ ਆ ਸੰਤ ਆਇਆ ਸਾਡੇ ਨਗਰ ਦੇ ਵਿੱਚ, ਇਹ ਵੀ ਭਲੇ ਬਚਨ ਕਰਦਾ ਹੈ। ਤੇ ਗੁਰਮੁਖੋ, ਜਿੰਨੇ ਦਿਨ ਗੁਰੂ ਸਾਹਿਬ ਪਾਤਸ਼ਾਹ ਰਹੇ ਤੇ ਇਹ ਕੀਰਤਨ ਸੁਣਦਾ ਰਿਹਾ। ਹੁਣ ਕਈ ਵਾਰ ਜਦੋਂ ਬਾਬੇ ਦਾ ਉੱਥੇ ਕਈ ਦਿਨ ਕੀਰਤਨ ਕੀਤਾ, ਸੰਗਤਾਂ ਉੱਥੇ ਰਾਤ ਦੀ ਟਿਕਾਣਾ ਹੀ ਉੱਥੇ ਕਰਨ ਲੱਗ ਪਈਆਂ। ਇੱਕ ਦਿਨ ਇਹ ਵੀ ਕਹਿਣ ਲੱਗਾ ਵੀ ਸਵੇਰੇ ਅੰਮ੍ਰਿਤ ਵੇਲੇ ਗੁਰੂ ਪਾਤਸ਼ਾਹ ਕੀਰਤਨ ਕਰਦੇ ਨੇ, ਰਾਤ ਨੂੰ ਮੈਂ ਇੱਥੇ ਹੀ ਸੌਂ ਜਾਣਾ। ਦੂਜੀਆਂ ਸੰਗਤਾਂ ਨਾਲ ਉੱਥੇ ਹੀ ਰਹਿ ਪਿਆ। ਸਵੇਰੇ ਉੱਠਿਆ, ਇੱਕ ਇਹਨੇ ਇਸਤਰੀ ਸੀ ਜਿਹੜੀ ਝਾੜੂ ਮਾਰਦੀ ਉੱਥੇ ਦੇਖੀ। ਭਾਈ ਸੰਤੋਖ ਸਿੰਘ ਖਾਸ ਤੌਰ ਜ਼ਿਕਰ ਕਰਦੇ ਇਸ ਗੱਲ ਦਾ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ। ਇੱਕ ਇਸਤਰੀ ਝਾੜੂ ਮਾਰਦੀ ਇਹਨੇ ਦੇਖੀ। ਇਹ ਉੱਠਿਆ, ਜਦੋਂ ਉੱਠ ਕੇ ਇਸ਼ਨਾਨ ਕਰ ਨਦੀ ਵਾਲੇ ਪਾਸੇ ਨੂੰ ਤੁਰਿਆ, ਇਹਨੇ ਦੇਖਿਆ ਇੰਨੀ ਜਲਦੀ ਸੁਵਖਤੇ ਕੌਣ ਆ ਗਈ ਇਸਤਰੀ, ਤੇ ਮੈਂ ਸਾਰੇ ਪਿੰਡ ਨੂੰ ਜਾਣਦਾ, ਮੈਨੂੰ ਤਾਂ ਕੋਈ ਲੱਗਦਾ ਨਹੀਂ ਵੀ ਮੇਰੇ ਪਿੰਡ ਦੀ ਕੋਈ ਹੋਏਗੀ, ਕਿਉਂਕਿ ਤੁਸੀਂ ਸ਼ਹਿਰਾਂ ਵਿੱਚ ਆਪਾਂ ਰਹਿੰਦੇ ਹਾਂ, ਪਿੰਡਾਂ ਵਿੱਚ ਸਾਰੇ ਇੱਕ ਦੂਜੇ ਨੂੰ ਜਾਣਦੇ ਹੁੰਦੇ ਆ। ਇੱਕ ਦੂਜੇ ਨੂੰ ਛੱਡੋ, ਨਾਨਕ ਕਿੱਥੇ ਆ, ਕਿਸੇ ਦੀ ਭੂਆ ਕਿੱਥੇ ਵਿਆਹੀ ਆ, ਸਾਰੇ ਲੋਕ ਜਾਣਦੇ ਹੁੰਦੇ ਆ। ਮੈਂ ਤੇ ਪਿੰਡ ਦਾ, ਮੈਨੂੰ ਤੇ ਪਤਾ ਨਹੀਂ ਕਿਹਦੀ ਇਸਤਰੀ ਹੈ। ਇਹ ਹੌਲੀ ਹੌਲੀ ਚੱਲਦਾ ਚੱਲਦਾ ਉਸ ਇਸਤਰੀ ਕੋਲ ਚਲਾ ਗਿਆ। ਧੁੰਦ ਸੀ, ਨਜ਼ਦੀਕ ਜਦੋਂ ਗਿਆ, ਉਹ ਇਸਤਰੀ ਵੀ ਇਹਨੂੰ ਦੇਖ ਕੇ ਖੜੋ ਗਈ। ਉਹਨੂੰ ਪੁੱਛਿਆ, ਮਾਈ ਤੂੰ ਕੌਣ? ਇਹਨੇ ਪੁੱਛਿਆ, ਮਾਈ ਤੂੰ ਕੌਣ? ਤੇ ਉਹ ਇਸਤਰੀ ਦੇ ਬਚਨ ਸਨ, ਜਿਹਦੀ ਤੂੰ ਪੂਜਾ ਕਰਦਾ ਹੈ, ਜਿਹਦੀ ਤੂੰ ਆਰਾਧਨਾ ਕਰਦਾ ਹੈ, ਮੈਂ ਉਹੀ ਹਾਂ। ਗੁਰਮੁਖੋ, ਇਹ ਕੰਬ ਗਿਆ।
ਇੱਕਦਮ ਝੁੱਕ ਕੇ ਚਰਨਾਂ 'ਚ ਮੱਥਾ ਟੇਕਿਆ ਇਹਨੇ ਵੀ ਮੈਂ ਤਾਂ ਮੇਰੀ ਕਾਲੀ ਮਾਤਾ ਹੈ, ਤੇ ਨਾਲ ਉੱਠ ਕੇ ਮੱਥਾ ਟੇਕਿਆ, ਨਮਸਕਾਰ ਕੀਤੀ, ਉੱਠ ਕੇ ਕਹਿਣ ਲੱਗਾ, ਮਾਈ ਫਿਰ ਤੂੰ ਇੱਥੇ ਕਿਵੇਂ? ਦੁਬਾਰਾ ਕਿਹਾ, ਤੂੰ ਇੱਥੇ ਕਿਵੇਂ? ਤੇ ਉਹ ਜਵਾਬ ਇਹਨੂੰ ਮਿਲਿਆ ਕਿ ਜਿਹੜੀਆਂ ਬਰਕਤਾਂ ਤੂੰ ਮੇਰੇ ਕੋਲੋਂ ਮੰਗਦਾ ਹੈ, ਜਿਹੜੀਆਂ ਰਹਿਮਤਾਂ ਦੁਨੀਆ ਦੇ ਲੋਕ ਮੇਰੇ ਕੋਲੋਂ ਲੈ ਕੇ ਜਾਂਦੇ ਨੇ, ਇਹ ਸਾਰੀਆਂ ਰਹਿਮਤਾਂ ਦਾਤਾਂ ਮੈਂ ਗੁਰੂ ਨਾਨਕ ਦੇ ਦਰ ਤੋਂ ਲੈਂਦੀ ਹਾਂ। ਸ਼ਬਦ ਵਰਤਿਆ ਜੀ ਉਹਨੇ। ਨਾਲ ਕਿਹਾ, ਭਗੀਰਥ ਤੂੰ ਬਿਲਕੁਲ ਸਹੀ ਟਿਕਾਣੇ ਤੇ ਆ ਗਿਆ, ਇਸ ਕਰਕੇ ਇਸ ਦਰ ਨੂੰ ਛੱਡ ਕੇ ਨਾ ਜਾਈਂ, ਤੇਰਾ ਨਿਵਾਸ ਸੱਚਖੰਡ ਦੇ ਵਿੱਚ ਹੋਵੇਗਾ। ਬਸ ਗੁਰਮੁਖੋ ਇੰਨਾ ਬਚਨ ਕਿਹਾ, ਇਹ ਸੋਚਾਂ ਵਿੱਚ ਪੈ ਗਿਆ, ਨੀਵੀਂ ਜਿਹੀ ਪਾ ਲਈ ਇਹਨੇ। ਮੁੜ ਕੇ ਇਤਿਹਾਸਕਾਰ ਕਹਿੰਦੇ ਅੱਖਾਂ ਚੁੱਕ ਕੇ ਦੇਖੀਆਂ, ਇਹਨੂੰ ਪਤਾ ਨਹੀਂ ਲੱਗਿਆ ਉਹ ਇਸਤਰੀ ਕਿੱਧਰ ਚਲੀ ਗਈ। ਉਸ ਤੋਂ ਬਾਅਦ ਗੁਰਮੁਖੋ ਇਹ ਗੁਰੂ ਨਾਨਕ ਦੇ ਦਰ ਤੇ ਟਿਕ ਗਿਆ। ਧੰਨ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਅੰਮ੍ਰਿਤ ਬਾਣੀ ਦਾ ਕੀਰਤਨ ਆਰੰਭ ਕਰਦੇ ਆ। ਸੋਦਰ ਗੁਰੂ ਪਾਤਸ਼ਾਹ ਨੇ ਗਾਇਆ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਰੋਜ਼ਾਨਾ ਸੁਣਦਾ ਇਹ। ਤੇ ਇੱਕ ਦਿਨ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਕਹਿਣ ਲੱਗਾ, ਸਤਿਗੁਰੂ ਪਾਤਸ਼ਾਹ ਕਿਰਪਾ ਕਰਕੇ ਸਿੱਖ ਬਣਾਵੋ, ਮੈਂ ਕਾਲੀ ਦਾ ਸਿਮਰਨ ਕਰਦਾ ਹਾਂ, ਮੈਂ ਸਿਮਰਨ ਕਿਹਦਾ ਕਰਾਂ, ਮੈਨੂੰ ਦਾਤ ਬਖਸ਼ਿਓ। ਜਦੋਂ ਇਹਨੇ ਇੰਨਾ ਕਿਹਾ ਤੇ ਗੁਰਮੁਖੋ ਜਨਮ ਸਾਖੀ ਦੇ ਵਿੱਚ ਬਚਨ ਮਿਲਦਾ ਇਹ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ, ਦੂਜਾ ਕਾਹੈ ਸਿਮਰੀਐ ਜੋ ਜੰਮੇ ਤੇ ਮਰ ਜਾਏ। ਇਹ ਜਨਮ ਸਾਖੀ ਦੇ ਬਚਨ ਨੇ ਕਿ ਭਗੀਰਥ ਇੱਕ ਨੂੰ ਸਿਮਰ ਜਿਹੜਾ ਸਾਰਿਆਂ ਤੋਂ ਵੱਡਾ ਦਾਤਾ ਹੈ, ਜਿਹਦਾ ਜੰਮਦਾ ਤੇ ਮਰਦਾ ਉਹਨੂੰ ਕਿਉਂ ਸਿਮਰਨਾ ਹੈ। ਇੱਕ ਦਾ ਗੁਰਮੁਖ ਉਪਦੇਸ਼ ਦਿੱਤਾ। ਇਹ ਭਗੀਰਥ ਗੁਰਮੁਖੋ ਗੁਰੂ ਨਾਨਕ ਸਾਹਿਬ ਦੇ ਦਰ ਦੇ ਉੱਤੇ ਜੁੜ ਗਿਆ ਜੀ। ਇੱਕ ਇੱਕ ਬੇਨਤੀ ਜ਼ਰੂਰ ਸਮਝੋ, ਮੈਂ ਜ਼ਰੂਰ ਕਰਨੀ ਚਾਹਨਾ। ਦੇਖੋ ਗੁਰਮੁਖੋ, ਭਾਵੇਂ ਕੋਈ ਵੀ ਇਨਸਾਨ ਹੈ, ਇੱਕ ਪਰਮੇਸ਼ਰ ਨੂੰ ਛੱਡ ਕੇ, ਭਗਤ ਬਾਬਾ ਨਾਮਦੇਵ ਸਾਹਿਬ ਦਾ ਇੱਕ ਬਚਨ ਮੈਨੂੰ ਚੇਤੇ ਆ ਰਿਹਾ, ਕਿਉਂਕਿ ਜਿਹੜੀ ਕਾਲੀ ਦੀ ਸਭ ਤੋਂ ਵੱਧ ਪੂਜਾ ਹੈ ਨਾ, ਉਹ ਜਾਂ ਤੇ ਮਹਾਰਾਸ਼ਟਰ ਵਿੱਚ ਹੁੰਦੀ ਏ ਜਾਂ ਬੰਗਾਲ ਵਿੱਚ ਹੁੰਦੀ ਹੈ। ਤੇ ਮਹਾਰਾਸ਼ਟਰ ਦੀ ਧਰਤੀ ਤੇ ਬੈਠਾ ਮਹਾਂਪੁਰਖ ਹੈ ਭਗਤ ਬਾਬਾ ਨਾਮਦੇਵ ਸਾਹਿਬ।
ਜਦੋਂ ਭਗਤ ਬਾਬਾ ਨਾਮ ਸਾਹਿਬ ਦੇਵ ਸਾਹਿਬ ਦਾ ਆਪਾਂ ਬਚਨ ਪੜ੍ਹਦੇ ਹਾਂ, ਉਹਨਾਂ ਇਹ ਨਹੀਂ ਕਿਹਾ ਕਿ ਦੇਵੀ ਦੇਵਤਿਆਂ ਦੀ ਆਰਾਧਨਾ ਕਰੀਏ ਕੁਝ ਮਿਲਦਾ ਨਹੀਂ, ਉਹਨਾਂ ਬਿਲਕੁਲ ਨਹੀਂ ਇਹ ਕਿਹਾ। ਭਗਤ ਬਾਬਾ ਨਾਮਦੇਵ ਸਾਹਿਬ ਕਹਿਣ ਲੱਗੇ ਦੇਵੀ ਦੀ ਆਰਾਧਨਾ ਕਰੋ, ਦੇਵਤਿਆਂ ਦੀ ਆਰਾਧਨਾ ਕਰੋ। ਕਹਿਣ ਲੱਗੇ ਕੁਛ ਨਾ ਕੁਛ ਤੇ ਮਿਲਦਾ ਹੈ। ਪੁੱਛਿਆ ਕੀ ਮਿਲਦਾ ਹੈ? ਤੇ ਭਗਤ ਬਾਬਾ ਨਾਮਦੇਵ ਸਾਹਿਬ ਕਹਿਣ ਲੱਗੇ ਜਿਹੋ ਜਿਹਾ ਬੰਦੇ ਕੋਲੇ ਹੁੰਦਾ ਉਹ ਦੂਜਿਆਂ ਨੂੰ ਦੇ ਦਿੰਦਾ ਹੈ, ਜੋ ਆਪ ਹੁੰਦਾ ਉਹ ਦੂਜਿਆਂ ਨੂੰ ਬਣਾ ਦਿੰਦਾ ਹੈ। ਜੈਸਾ ਸਿਮਰੋਂ ਤੈਸਾ ਹੋਏ ਹੋਏ, ਉਹ ਜਿਹਾ ਹੋ ਜਾਂਦਾ, ਜੈਸਾ ਸੇਵਾ ਤੈਸਾ ਹੋਏ। ਉਹ ਭਗਤ ਬਾਬਾ ਨਾਮਦੇਵ ਸਾਹਿਬ ਦਾ ਇੱਕ ਬਚਨ ਹੈ, ਤੁਸੀਂ ਸਹਿਜ ਪਾਠ ਕਰਨ ਵਾਲੇ ਗੁਰਸਿੱਖ ਬੈਠੋ, ਤੁਹਾਨੂੰ ਯਾਦ ਹੋਏਗਾ ਉਹ ਬਚਨ ਕਿ ਭੈਰੋਂ ਭੂਤ ਸੀਤਲਾ ਧਾਵੈ, ਖਰ ਵਾਹਨ ਉਹ ਛਾਰ ਉਡਾਵੈ। ਨਾਮਦੇਵ ਸਾਹਿਬ ਨੇ ਇਹ ਨਹੀਂ ਕਿਹਾ ਵੀ ਤੂੰ ਆਰਾਧਨਾ ਕਰੋਗੇ ਤੇ ਮਿਲਦਾ ਕੁਛ ਨਹੀਂ। ਉਹ ਕਹਿਣ ਲੱਗੇ ਮਿਲਦਾ ਭਾਈ, ਪਰ ਜਿਹੋ ਜਿਹਾ ਤੁਸੀਂ ਸਿਮਰੋਗੇ, ਤੁਸੀਂ ਜੇ ਤਾਂ ਤੁਸੀਂ ਸਿਮਰ ਲਿਆ ਮਨ ਆਰਾਧਨਾ ਕਰਕੇ, ਫਿਰ ਤੇ ਉਹਦਾ ਰੂਪ ਹੋ ਜਾਓਗੇ। ਤੇ ਜੇ ਕੇਵਲ ਤੁਸੀਂ ਪਿੱਛੇ ਹੀ ਫਿਰਦੇ ਰਹੇ, ਸਿਮਰਨ ਕੀਤਾ ਕੋਈ ਨਹੀਂ, ਕਹਿਣ ਲੱਗੇ ਫਿਰ ਉਹਦੀ ਹਾਥੀ ਘੋੜੇ ਉਹਦੀਆਂ ਸਵਾਰੀਆਂ ਬਣ ਜਾਓਗੇ ਤੁਸੀਂ। ਭੈਰੋਂ ਭੂਤ ਸੀਤਲਾ ਧਾਵੈ, ਭੈਰੋਂ ਦੀ ਪੂਜਾ ਕਰੇਗਾ ਤੇ ਭੂਤ ਬਣੇਗਾ, ਸੀਤਲਾ ਦੀ ਪੂਜਾ ਕਰੇਗਾ ਤੇ ਕਹਿਣ ਲੱਗੇ ਫਿਰ ਭੈਰੋਂ ਭੂਤ ਸੀਤਲਾ ਧਾਵੈ, ਖਰ ਵਾਹਣ ਉਹ ਛਾਰ ਉਡਾਵੈ। ਸੀਤਲਾ ਦੀ ਸਵਾਰੀ ਤੇ ਗਧਾ ਹੈ, ਫਿਰ ਗਧਾ ਬਣ ਕੇ ਥੱਲੇ ਫਿਰਦਾ ਰਹੀਂ, ਉਹਦੇ ਉਹ ਤੇਰੀ ਸਵਾਰੀ ਕਰੇਗੀ, ਤੈਨੂੰ ਸਵਾਰੀ ਬਣਾਏਗੀ ਆਪਣੀ। ਪੁੱਛਿਆ ਨਾਮਦੇਵ ਸਾਹਿਬ ਤੁਸੀਂ ਕੀ ਪੂਜਦੇ ਹੋ? ਅਗਲਾ ਬਚਨ, ਤੁਸੀਂ ਕੀ ਜਪਦੇ ਹੋ? ਤੇ ਭਗਤ ਬਾਬਾ ਨਾਮਦੇਵ ਸਾਹਿਬ ਕਹਿਣ ਲੱਗੇ ਹਉ ਤਉ ਏਕ ਰਮਈਆ ਲੈ ਹੂੰ, ਮੈਂ ਤੇ ਜੀ ਇੱਕ ਪਰਮੇਸ਼ਰ ਦਾ ਨਾਮ ਲੈਂਦਾ ਹਾਂ, ਮੈਂ ਤਾਂ ਇੱਕ ਵਾਹਿਗੁਰੂ ਨੂੰ ਸਿਮਰਦਾ ਹਾਂ। ਤੇ ਪੁੱਛਿਆ ਜਿਹੜੇ ਤੁਸੀਂ ਪਹਿਲਾਂ ਦੇਵੀ ਦੇਵਤੇ ਪੂਜਦੇ ਸੀ? ਕਹਿਣ ਲੱਗੇ ਮੈਂ ਸਾਰੇ ਦੇਵੀ ਦੇਵਤਿਆਂ ਨੂੰ ਦੇ ਦਿੱਤਾ ਹੈ ਤੇ ਸਾਰਿਆਂ ਨੂੰ ਦੇ ਕੇ ਉਹਦੇ ਬਦਲੇ ਪਰਮਾਤਮਾ ਦਾ ਨਾਮ ਲੈ ਲਿਆ ਹੈ। ਹਉ ਤੋਂ ਏਕ ਰਮਈਆ ਲੈ ਹੂੰ, ਆਣ ਦੇਵ ਬਦਲਾਵਣ ਦੇ ਹੂੰ, ਮੈਂ ਸਾਰਿਆਂ ਨੂੰ ਦੇ ਕੇ ਉਹਦੇ ਬਦਲੇ ਪਰਮੇਸ਼ਰ ਦੇ ਕੋਲੋਂ ਵਾਹਿਗੁਰੂ ਵਾਹਿਗੁਰੂ ਤੇਰਾ ਨਾਮ ਲੈ ਲਿਆ ਹੈ, ਤੇਰਾ ਸਿਮਰਨ ਲੈ ਲਿਆ ਮੈਂ। ਪਰ ਅਗਲੇ ਬਚਨ ਆਉਂਦੇ ਨੇ ਕਿ ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ ਵਰਦ, ਉੱਥੇ ਬਲਦ ਨਹੀਂ ਸ਼ਬਦ ਵਰਦ ਹੈ, ਵਰਦ ਚੜੇ ਡਮਰੂ ਟਮਕਾਵੈ, ਮਹਾਮਾਈ ਕੀ ਪੂਜਾ ਕਰੈ ਨਰ ਤੇ ਨਾਰ ਹੋਏ ਅਵਤਰੈ। ਸ਼ਿਵ ਦੀ ਪੂਜਾ ਕਰੇਗਾ ਉਹਦਾ ਰੂਪ ਬਣੇਗਾ, ਜੇ ਰੂਪ ਨਾ ਬਣ ਸਕਿਆ ਫਿਰ ਉਹਦਾ ਬਲਦ ਬਣੇਗਾ। ਮਹਾਮਾਈ ਕੀ ਪੂਜਾ ਕਰੈ ਨਰ ਤੇ ਨਾਰ ਹੋਏ ਅਵਤਰੈ। ਜੇ ਮਹਾਮਾਈ ਨੂੰ ਵੀ ਪੂਜਾ ਕਰੇਗਾ ਮੁਕਤੀ ਤੇ ਫਿਰ ਵੀ ਕੋਈ ਨਹੀਂ ਹੋਣੀ, ਬੰਦੇ ਤੋਂ ਇਸਤਰੀ ਬਣ ਜਾਏਗਾ।
ਫਿਰ ਕਹਿਣ ਲੱਗੇ ਤੂੰ ਕਹੀਅਤ ਹੈ ਆਦ ਭਵਾਨੀ, ਮੁਕਤ ਕੀ ਬਰੀਆ ਕਹਾਂ ਛੁਪਾਨੀ। ਪ੍ਰੋਫੈਸਰ ਸਾਹਿਬ ਸਿੰਘ ਨੇ ਇਹਦੇ ਅਰਥ ਕੇਵਲ ਇੰਨੇ ਕੀਤੇ ਨੇ ਇਸ ਪੰਕਤੀ ਦੇ ਵੀ ਤੈਨੂੰ ਤਾਂ ਲੋਕ ਮੁਕਤੀ ਦੀ ਦੇਵੀ ਕਹਿੰਦੇ ਨੇ, ਪਰ ਮੁਕਤੀ ਦੇਣ ਵੇਲੇ ਕਿੱਥੇ ਚਲੀ ਜਾਂਦੀ ਹੈ। ਤੂੰ ਕਹੀਅਤ ਹੈ ਆਦ ਭਵਾਨੀ। ਪਰ ਜਦੋਂ ਅਸੀਂ ਫਰੀਦਕੋਟ ਵਾਲਾ ਟੀਕਾ ਪੜ੍ਹਦੇ ਹਾਂ, ਇੱਕ ਟੀਕਾ ਹੈ ਫਰੀਦਕੋਟੀਆ ਟੀਕਾ, ਬਹੁਤ ਕਮਾਲ ਦਾ ਗੁਰਮੁਖੋ, ਉਹ 5-7 ਵਿਦਵਾਨਾਂ ਨੇ ਬੈਠ ਕੇ ਬਣਾਇਆ ਸੀ। ਉਹਦੇ 'ਚ ਜਿਹੜੇ ਅਰਥ ਨੇ ਇਸ ਪੰਕਤੀ ਦੇ, ਤੂੰ ਕਹੀਅਤ ਹੈ ਆਦ ਭਵਾਨੀ, ਉਹਨਾਂ ਕਿਹਾ ਟੋਡਰਪੁਰ ਦਾ ਰਾਜਾ ਸੀ ਪੀਪਾ, ਉਹ ਆਦ ਭਵਾਨੀ ਦੀ ਪੂਜਾ ਕਰਦਾ ਤੇ ਇੱਕ ਦਿਨ ਪੂਜਾ ਕਰਦਿਆਂ ਦੇਵੀ ਪ੍ਰਗਟ ਹੋ ਗਈ, ਜਿਹਦੇ ਅਰਥ ਟੀਕੇ ਨੇ ਕੀਤੇ ਨੇ ਫਰੀਦਕੋਟੀਏ ਵਾਲੇ ਨੇ ਕਿ ਦੇਵੀ ਪ੍ਰਗਟ ਹੋ ਗਈ। ਤੇ ਉਹ ਟੋਡਰਪੁਰ ਦਾ ਰਾਜਾ ਕਹਿਣ ਲੱਗਾ ਮੈਨੂੰ ਮੁਕਤੀ ਦੇ। ਤੇ ਦੇਵੀ ਕਹਿਣ ਲੱਗੀ ਮੁਕਤੀ ਮੇਰੇ ਕੋਲ ਨਹੀਂ, ਮੈਂ ਤੈਨੂੰ ਦਾਤਾਂ ਦੇ ਸਕਦੀ ਹਾਂ, ਤੈਨੂੰ ਪਦਾਰਥ ਦੇ ਸਕਦੀ ਹਾਂ, ਜੇ ਮੁਕਤੀ ਦੇਣੀ ਹੈ ਤੇ ਸੰਤ ਜਨਾਂ ਦੀ ਸੰਗਤ ਕਰਿਆ ਕਰ, ਮੁਕਤੀ ਸੰਗਤ ਵਿੱਚੋਂ ਮਿਲੇਗੀ। ਤੇ ਫਿਰ ਨਾਮਦੇਵ ਸਾਹਿਬ ਨੇ ਬਚਨ ਕੀਤਾ, ਕਹਿਣ ਲੱਗੇ ਤੂੰ ਆਪਣੇ ਆਪ ਨੂੰ ਆਦ ਭਵਾਨੀ ਕਹਿੰਦੀ ਹੈ, ਜੇ ਤੇਰੇ ਕੋਲ ਮੁਕਤੀ ਨਹੀਂ ਮਿਲਣੀ ਫਿਰ ਕਿਉਂ ਤੇਰਾ ਸਿਮਰਨ ਕਰੀਏ, ਮੁਕਤੀ ਦੇਣ ਵਾਲੀ ਤੂੰ ਕਿਤੇ ਹੋਰ ਛੁਪ ਜਾਂਦੀ ਹੈ। ਤੂੰ ਕਹੀਅਤ ਹੈ ਆਦ ਭਵਾਨੀ, ਮੁਕਤ ਕੀ ਬਰੀਆ ਕਹਾਂ ਸ਼ਮਾਨੀ ਕਹਾਂ ਛੁਪਾਨੀ। ਅਖੀਰ ਤੇ ਕਿਹਾ, ਕਹਿਣ ਲੱਗੇ ਪਰਨਵਤ ਬੇਨਤੀ ਕਰਦਾ ਹੈ ਨਾਮਦੇਵ, ਪਰਨਵੈ ਨਾਮਾ ਇਉਂ ਕਹੈ ਗੀਤਾ। ਕਹਿਣ ਲੱਗੇ ਦੁਨੀਆ ਦੇ ਲੋਗੋ, ਮੈਂ ਤੇ ਇੱਕ ਬੇਨਤੀ ਕਰਦਾ ਹਾਂ ਕਿ ਕਦੇ ਗੀਤਾ ਨੂੰ ਪੜ੍ਹ ਕੇ ਦੇਖੋ, ਗੀਤਾ ਵੀ ਇਹੀ ਗੱਲ ਕਹਿੰਦੀ ਹੈ ਕਿ ਜਿਹੋ ਜਿਹਾ ਸਿਮਰਾਂਗੇ ਅਸੀਂ ਉਹ ਜਿਹੇ ਬਣ ਜਾਵਾਂਗੇ। ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ, ਕਹਿਣ ਲੱਗੇ ਫਿਰ ਪਰਮਾਤਮਾ ਨੂੰ ਸਿਮਰ, ਪਰਮਾਤਮਾ ਨੂੰ ਸਿਮਰੇਗਾ ਫਿਰ ਪਰਮਾਤਮਾ ਬਣ ਜਾਏਗਾ। ਇਸ ਲਈ ਹੁਣ ਗੁਰਮੁਖੋ ਜਿਹੜਾ ਇਹ ਭਾਈ ਭਗੀਰਥ ਸੀ, ਗੁਰੂ ਨਾਨਕ ਦੇ ਦਰ ਤੋਂ ਇਹਨੂੰ ਉਪਦੇਸ਼ ਮਿਲਿਆ। ਔਰ ਕਈ ਜਿਹੜੇ ਇਤਿਹਾਸਕਾਰ ਨੇ ਉਹ ਭਾਈ ਭਗੀਰਥ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਪਹਿਲਾ ਸਿੱਖ ਲਿਖਦੇ ਨੇ ਜੀ, ਕਿ ਪਹਿਲਾ ਸਿੱਖ ਭਾਈ ਭਗੀਰਥ ਬਣਿਆ ਬਾਹਰੀ ਤੌਰ ਤੇ। ਵੈਸੇ ਆਪਾਂ ਕਹਿੰਦੇ ਆ ਵੀ ਭੈਣ ਨਾਨਕੀ ਬਣੀ ਪਹਿਲੀ ਸਿੱਖ, ਉਹ ਤੇ ਘਰ ਵਿੱਚ ਹੈ। ਬਾਹਰੀ ਤੌਰ ਦੇ ਉੱਤੇ ਪਹਿਲਾ ਸਿੱਖ ਕੌਣ ਬਣਿਆ? ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਭਾਈ ਭਗੀਰਥ ਬਣਿਆ। ਇਤਿਹਾਸਕ ਕੁਝ ਲਿਖਦੇ ਨੇ ਇੱਦਾਂ। ਔਰ ਗੁਰਮੁਖੋ ਇੰਨਾ ਕਮਾਲ ਦਾ ਜੀਵਨ, ਇਹਨੇ ਫਿਰ ਬਾਬੇ ਦੀ ਇੰਨੀ ਸੰਗਤ ਕੀਤੀ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ, ਸੁਲਤਾਨਪੁਰੇ ਰੋਜ਼ਾਨਾ ਆਉਣਾ ਜਾਣਾ ਹੋ ਗਿਆ ਇਹਦਾ। ਗੁਰਮੁਖੋ ਚੌਧਰੀ ਸੀ ਭਾਈ ਭਗੀਰਥ ਪਿੰਡ ਦਾ, ਰੋਜ਼ਾਨਾ ਘੋੜੀ ਚੁੱਕਦਾ, ਅੰਮ੍ਰਿਤ ਵੇਲੇ ਜਿਹੜਾ ਸੀ ਸੁਲਤਾਨਪੁਰੇ ਪਹੁੰਚਦਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਵੇਈ ਨਦੀ ਦੇ ਕਿਨਾਰੇ ਸਤਸੰਗਤ ਕੀਰਤਨ ਕਰਦੇ ਨੇ।
ਕਈ ਕਈ ਘੰਟੇ ਕੀਰਤਨ ਸੁਣਦਾ। ਜਦੋਂ ਧੰਨ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਨੇ ਆਪਣੇ ਬਾਬਾ ਦੇਖੈ ਧਿਆਨ ਧਰ ਜਲ ਤੇ ਸਭ ਪ੍ਰਿਥਮੀ ਦਿਸ ਆਈ, ਬਾਬੇ ਭੇਖ ਬਣਾਇਆ ਉਦਾਸੀ ਦੀ ਰੀਤ ਚਲਾਈ, ਚੜਿਆ ਸੋਧਣ ਧਰਤ ਲੁਕਾਈ। ਜਦੋਂ ਬਾਬਾ ਧਰਤੀ ਨੂੰ ਸੋਧਣ ਵਾਸਤੇ ਤੁਰਨ ਦਾ ਫੈਸਲਾ ਕਰਦਾ, ਨਾਲ ਭਾਈ ਮਰਦਾਨਾ ਜੀ ਨੂੰ ਲਿਆ ਤੇ ਭਾਈ ਮਰਦਾਨਾ ਨੇ ਕਿਹਾ ਸੀ, ਪਾਤਸ਼ਾਹ ਤੇਰੇ ਤੇ ਪਿੱਛੇ ਜ਼ਮੀਨ ਜਾਇਦਾਦਾਂ ਨੇ, ਤੇਰੇ ਤੇ ਪਿੱਛੇ ਨੌਕਰ ਚਾਕਰ ਨੇ, ਪਾਤਸ਼ਾਹ ਮੈਂ ਤੇਰੇ ਨਾਲ ਚੱਲਾਂਗਾ, ਪਿੱਛੇ ਧੀ ਵਿਆਹੁਣ ਵਾਲੀ ਹੈ, ਦੱਸ ਮੈਂ ਕੀ ਕਰਾਂਗਾ। ਬਾਬੇ ਭਾਈ ਮਰਦਾਨਾ ਨੇ ਇਹ ਕਿਹਾ ਸੀ, ਕਿਉਂਕਿ 10 ਸਾਲ ਵੱਡਾ ਹੈ ਬਾਬੇ ਤੋਂ, ਗੁਰਮੁਖੋ ਦੀ ਧੀ ਜਵਾਨ ਸੀ ਬਾਬੇ ਦੀ। ਬਾਬਾ ਪਿੱਛੇ ਧੀ ਵਿਆਹਣ ਵਾਲੀ ਹੈ, ਮੈਂ ਤੇਰੇ ਨਾਲ ਚੱਲਾਂਗਾ, ਪਿੱਛੋਂ ਧੀ ਦਾ ਵਿਆਹ ਕੌਣ ਕਰੇਗਾ? ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ ਸੀ, ਮਰਦਾਨਿਆ ਚੱਲ ਪਹਿਲਾਂ ਤੇਰੀ ਧੀ ਦਾ ਵਿਆਹ ਕਰਾਂਗੇ। ਚਿੰਤਾ ਤੋਂ ਮੁਕਤ ਕੀਤਾ ਨਾ ਭਾਈ ਮਰਦਾਨੇ ਨੂੰ। ਔਰ ਗੁਰਮੁਖੋ ਉਸੇ ਸਮੇਂ ਫਿਰ ਪਾਤਸ਼ਾਹ ਨੇ ਸੁਨੇਹਾ ਘੱਲਿਆ, ਭਗੀਰਥ ਨੂੰ ਬੁਲਾ ਕੇ ਲਿਆਓ। ਇਹ ਭਾਈ ਭਗੀਰਥ ਜਿਹਨੂੰ ਭਾਈ ਗੁਰਦਾਸ ਸਾਹਿਬ ਨੇ ਕਿਹਾ ਭਾਗੀਰਥ ਕਾਲੀ ਗੁਣ ਗਾਲਾ, ਕਾਲੀ ਦੇ ਗੁਣ ਗਾਉਣ ਵਾਲਾ ਗੁਰੂ ਦੇ ਦਰ ਦੇ ਉੱਤੇ ਆਇਆ। ਪਾਤਸ਼ਾਹ ਨੇ ਇਹਨੂੰ ਆਪਣੇ ਕੋਲ ਬੁਲਾਇਆ, ਕਹਿਣ ਲੱਗੇ ਭਾਈ ਭਗੀਰਥ ਮਰਦਾਨੇ ਦੀ ਧੀ ਦਾ ਵਿਆਹ ਕਰਨਾ ਹੈ, ਆਪਾਂ ਤਲਵੰਡੀ ਚੱਲਾਂਗੇ ਤੇ ਵਿਆਹ ਦੀ ਤਿਆਰੀ ਕਰਕੇ ਚੱਲਾਂਗੇ, ਇੱਥੋਂ ਵੀ ਸਾਰਾ ਕੁਝ ਲੈ ਕੇ ਚੱਲਾਂਗੇ। ਇਹਨੂੰ ਪਾਤਸ਼ਾਹ ਕਹਿਣ ਲੱਗੇ ਭਗੀਰਥ ਤੂੰ ਲਾਹੌਰ ਜਾ, ਲਾਹੌਰ ਇੱਕ ਵਪਾਰੀ ਹੈ ਮਨਸੁਖ, ਉਹਦੇ ਕੋਲੋਂ ਜਾ ਕੇ ਸਾਰਾ ਸਮਾਨ ਲੈ ਕੇ ਆ। ਤੇ ਨਾਲ ਗੁਰੂ ਪਾਤਸ਼ਾਹ ਨੇ ਕਿਹਾ ਇੱਕੋ ਰਾਤ ਰਹਿਣਾ, ਬਹੁਤੀ ਦੇਰ ਨਹੀਂ ਲਗਾਉਣੀ। ਇਹ ਵੀ ਨਾਲ ਕਿਹਾ ਸੀ, ਇੱਕ ਰਾਤ ਰਹਿਣਾ, ਦੇਰ ਨਹੀਂ ਲਗਾਉਣੀ ਬਹੁਤੀ। ਗੁਰਮੁਖੋ ਇਹ ਭਗੀਰਥ ਸੀ ਜਿਹੜਾ, ਇਹ ਲਾਹੌਰ ਚਲਾ ਗਿਆ ਜੀ, ਜਿੱਥੇ ਗੁਰੂ ਬਾਬੇ ਨੇ ਕਿਹਾ ਸੀ ਵੀ ਮਨਸੁਖ ਰਹਿੰਦਾ। ਤੇ ਗੁਰਮੁਖ ਜਿਹੜਾ ਮਨਸੁਖ ਸੀ ਨਾ, ਮਨਸੁਖ ਸ਼ਿਵ ਦਾ ਪੁਜਾਰੀ ਸੀ। ਇੱਕ ਹੋਰ ਬੇਨਤੀ ਸਮਝੋ ਬੜੇ ਧਿਆਨ ਨਾਲ, ਚਲੋ ਖੈਰ, ਜਿਹੜਾ ਮਨਸੁਖ ਸੀ ਉਹ ਸ਼ਿਵ ਦੀ ਆਰਾਧਨਾ ਕਰਦਾ ਸੀ, ਇਹਨੂੰ ਅਸੀਂ ਸ਼ਿਵ ਸ਼ੰਕਰ ਕਹਿੰਦੇ ਹਾਂ, ਉਹਦੀ ਆਰਾਧਨਾ ਕਰਦਾ। ਇੱਕ ਰਾਤ ਭਾਈ ਭਗੀਰਥ ਭਾਈ ਮਨਸੁਖ ਦੇ ਕੋਲ ਰਿਹਾ। ਦੇਖੋ ਕਿੱਦਾਂ ਬੁਝੇ ਹੋਏ ਦੀਵੇ ਨੂੰ ਗੁਰੂ ਬਾਬੇ ਨੇ ਜਗਾਇਆ ਤੇ ਉਸ ਦੀਵੇ ਨੇ ਅੱਗੇ ਪਤਾ ਨਹੀਂ ਕਿੰਨਿਆਂ ਕੁ ਦੀਵਿਆਂ ਨੂੰ ਜਗਾ ਦਿੱਤਾ। ਇੱਕ ਬੁਝਿਆ ਹੋਇਆ ਭਗੀਰਥ ਗੁਰੂ ਬਾਬੇ ਕੋਲੇ ਆਇਆ, ਬਾਬੇ ਨੇ ਗਿਆਨ ਦੀ ਜੋਤ ਦਿੱਤੀ, ਉਹਨੂੰ ਜਗਾ ਦਿੱਤਾ। ਤੇ ਤੁਸੀਂ ਦੇਖੋ ਬਾਬੇ ਦਾ ਬਾਲਿਆ ਹੋਇਆ ਇਹ ਦੀਵਾ ਭਗੀਰਥ ਅੱਗੇ ਕਿੰਨਿਆਂ ਨੂੰ ਜਗਾਉਂਦਾ ਹੈ। ਇੱਕ ਰਾਤ ਭਾਈ ਭਗੀਰਥ ਭਾਈ ਮਨਸੁਖ ਦੇ ਕੋਲ ਰਿਹਾ। ਅੰਮ੍ਰਿਤ ਵੇਲੇ ਉੱਠਿਆ, ਇਸ਼ਨਾਨ ਕੀਤਾ ਲਾਹੌਰ, ਤੇ ਗੁਰਮੁਖੋ ਉੱਠ ਕੇ ਜਪਜੀ ਸਾਹਿਬ ਦੀ ਬਾਣੀ ਪੜ੍ਹਦਾ ਹੈ।
ਜਦੋਂ ਬਾਣੀ ਪੜ੍ਹਨੀ ਸ਼ੁਰੂ ਕੀਤੀ ਤੇ ਜਿਹੜਾ ਸੀ ਉਹ ਭਾਈ ਮਨਸੁਖ ਸੀ, ਵਪਾਰੀ ਸੀ, ਉਹਨੇ ਗੁਰੂ ਬਾਬੇ ਦੀ ਬਾਣੀ ਸੁਣੀ, ਉਹਨੇ ਮੂਲ ਮੰਤਰ ਸੁਣਿਆ ਜੀ। ਕਹਿਣ ਲੱਗਾ ਇਹ ਕੀ ਹੈ? ਤੇ ਭਾਈ ਭਗੀਰਥ ਕਹਿਣ ਲੱਗਾ ਮੇਰੇ ਬਾਬੇ ਦਾ ਗੁਰਮੰਤਰ। ਉਹਨੇ ਸ਼ਬਦ ਵਰਤੇ, ਮੇਰੇ ਗੁਰੂ ਬਾਬੇ ਦਾ ਮੰਤਰ ਹੈ ਇਹ। ਕਹਿਣ ਲੱਗਾ ਇਹ ਮੰਤਰ ਵਿੱਚ ਕੀ ਤੂੰ ਬੋਲਦਾ ਪਿਆ? ਤੇ ਭਾਈ ਭਗੀਰਥ ਨੇ ਮੂਲ ਮੰਤਰ ਦੇ ਅਰਥ ਸਮਝਾਏ ਗੁਰਮੁਖੋ ਭਾਈ ਭਗੀਰਥ ਮਨਸੁਖ ਨੂੰ। ਜਦੋਂ ਮੂਲ ਮੰਤਰ ਦੇ ਅਰਥ ਸਮਝਾਏ ਤੇ ਭਾਈ ਮਨਸੁਖ ਮੱਥਾ ਟੇਕ ਕੇ ਕਹਿੰਦਾ, ਤੂੰ ਗੁਰੂ ਨਾਨਕ ਦਾ ਸਿੱਖ ਤੇ ਕਿਰਪਾ ਕਰਕੇ ਬਾਬੇ ਨਾਨਕ ਦੇ ਕੋਲੋਂ ਮੈਨੂੰ ਵੀ ਸਿੱਖੀ ਦੀ ਦਾਤ ਦਵਾ ਕੇ ਆ। ਇੱਕ ਰਾਤ ਰਿਹਾ ਗੁਰਮੁਖੋ, ਤੇ ਇੱਕ ਰਾਤ ਵਿੱਚ ਭਾਈ ਭਗੀਰਥ ਨੇ ਭਾਈ ਮਨਸੁਖ ਦਾ ਜੀਵਨ ਬਦਲ ਕੇ ਰੱਖ ਦਿੱਤਾ। ਦੋਨੋਂ ਆਏ। ਜਿਹੜਾ ਭਾਈ ਮਨਸੁਖ ਸੀ ਉਹ ਵੀ ਗੁਰੂ ਨਾਨਕ ਦੇ ਦਰ ਤੇ ਆਇਆ ਗੁਰਮੁਖੋ ਤੇ ਸਤਿਗੁਰੂ ਪਾਤਸ਼ਾਹ ਦਾ ਸਿੱਖ ਬਣਿਆ। ਫਿਰ ਇਹੀ ਮਨਸੁਖ ਹੈ ਨਾ, ਅੱਗੇ ਜਾ ਕੇ ਸੰਗਲਾ ਦੀਪ ਜਾਂਦਾ, ਉੱਥੋਂ ਦਾ ਰਾਜਾ ਸ਼ਿਵਨਾਭ ਮਿਲਦਾ ਤੇ ਸ਼ਿਵਨਾਭ ਨੇ ਵੀ ਦਰਸ਼ਨ ਨਹੀਂ ਕੀਤੇ। ਕਮਾਲ ਦੀ ਗੱਲ, ਭਾਈ ਭਗੀਰਥ ਗੁਰੂ ਬਾਬੇ ਕੋਲੇ ਆਇਆ, ਸਿੱਖ ਬਣਿਆ। ਭਾਈ ਭਗੀਰਥ ਨੇ ਅੱਗੇ ਜਾ ਕੇ ਮਨਸੁਖ ਨੂੰ ਸਿੱਖ ਬਣਾਇਆ ਤੇ ਭਾਈ ਮਨਸੁਖ ਨੇ ਜਾ ਕੇ ਅੱਗੇ ਸ਼੍ਰੀ ਲੰਕਾ ਜਾ ਕੇ ਰਾਜੇ ਸ਼ਿਵਨਾਭ ਨੂੰ ਸਿੱਖ ਬਣਾ ਦਿੱਤਾ। ਸਿੱਖੀ ਤੋਂ ਅੱਗੇ ਸਿੱਖੀ ਵੱਧਦੀ ਗਈ ਜੀ। ਇਹ ਨੈਟਵਰਕ ਸੀ ਗੁਰਮੁਖ, ਇਹ ਕਹਿ ਲਓ ਇਹ ਨੈਟਵਰਕ ਸੀ ਪ੍ਰਚਾਰ ਦਾ ਬਾਬੇ ਨਾਨਕ ਦਾ, ਕਿ ਕੇਵਲ ਬਾਣੀ ਸੁਣੀ, ਦਰਸ਼ਨ ਨਹੀਂ ਕੀਤੇ ਸਨ। ਭਾਈ ਮਨਸੁਖ ਨੇ ਦਰਸ਼ਨ ਨਹੀਂ ਕੀਤੇ, ਬਾਣੀ ਸੁਣ ਕੇ ਸਿੱਖ ਬਣ ਗਿਆ। ਤੇ ਅੱਗੇ ਜਾ ਕੇ ਰਾਜਾ ਸ਼ਿਵਨਾਭ, ਉਹਨੇ ਵੀ ਕੇਵਲ ਬਾਣੀ ਸੁਣੀ, ਬਾਣੀ ਸੁਣੀ ਤੇ ਗੁਰਮੁਖੋ ਸਿੱਖ ਬਣ ਗਿਆ। ਮੈਂ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਵੀ ਸਾਨੂੰ ਸਿੱਖ ਗੁਰੂ ਨਾਨਕ ਦੀ ਬਾਣੀ ਨੇ ਬਣਾਉਣਾ ਹੈ। ਗੁਰਮੁਖੋ ਕਿਸੇ ਬਾਬੇ ਨੇ, ਕਿਸੇ ਪੀਰ ਨੇ, ਕਿਸੇ ਗਿਆਨੀ ਨੇ ਨਹੀਂ ਬਣਾਉਣਾ। ਸਿੱਖ ਬਣੇਗਾ ਤਾਂ ਜਿਹੜੇ ਤੇਰੇ ਕੋਲੇ ਗੁਰੂ ਨਾਨਕ ਸਾਹਿਬ ਦੀ ਬਾਣੀ ਹੋਏਗੀ। ਅੱਗੇ ਆਪਾਂ ਉਦਾਹਰਨ ਲੈ ਲਈਏ, ਭਾਈ ਲਹਿਣਾ ਦਰਸ਼ਨ ਬਾਅਦ ਵਿੱਚ ਕਰਦਾ, ਪਹਿਲਾਂ ਗੁਰੂ ਨਾਨਕ ਸਾਹਿਬ ਦੀ ਬਾਣੀ ਸੁਣਦਾ। ਬਾਣੀ ਸੁਣਦਾ ਭਾਈ ਯੋਧ ਦੇ ਕੋਲ। ਬਾਬਾ ਅਮਰਦਾਸ ਸਾਹਿਬ ਗੁਰੂ ਪਾਤਸ਼ਾਹ ਦੇ ਦਰ ਤੇ ਬਾਅਦ ਵਿੱਚ ਆਇਆ, ਪਰ ਪਹਿਲਾਂ ਘਰ ਦੇ ਵਿੱਚ ਝਾੜੂ ਮਾਰਨ ਵਾਲੀ ਨੂੰਹ ਦੇ ਕੋਲੋਂ ਬਾਣੀ ਸੁਣੀ, ਪਹਿਲਾਂ ਬਾਣੀ ਸੁਣੀ ਜੀ। ਚੋਰੀ ਕਰਦਾ ਸੀ ਗੁਰਮੁਖੋ ਭਾਈ ਬਿਧੀ ਚੰਦ, ਚੋਰੀਆਂ ਕਰਦਾ ਕਰਦਾ ਗੁਰੂ ਅਰਜਨ ਸਾਹਿਬ ਦੇ ਦਰ ਤੇ ਬਾਅਦ ਵਿੱਚ ਆਇਆ, ਪਰ ਬਾਬੇ ਅਦਲੀ ਕੋਲੋਂ ਵਾਹਿਗੁਰੂ ਸਿਮਰਨ ਪਹਿਲਾਂ ਸੁਣਿਆ।
ਪਹਿਲਾਂ ਬਾਣੀ ਤੇ ਪਹਿਲਾਂ ਸਿਮਰਨ ਸੁਣਿਆ, ਦਰਸ਼ਨ ਸਿੱਖ ਤੌਰ ਤੇ ਬਾਅਦ ਵਿੱਚ ਕੀਤੇ। ਕਿੰਨੇ ਸਿੱਖਾਂ ਦੀਆਂ ਉਦਾਹਰਨਾਂ ਬਣ ਸਕਦੀਆਂ ਨੇ। ਅਸੀਂ ਕਹਿਣ ਦਾ ਭਾਵ ਕਿ ਜੀਵਨ ਜਿਹੜਾ ਬਦਲਦਾ ਹੈ ਨਾ ਗੁਰਮੁਖੋ, ਉਹ ਗੁਰੂ ਦੀ ਬਾਣੀ ਨੇ ਬਦਲਣਾ ਹੈ, ਉਹ ਗੁਰੂ ਕੇ ਬਚਨਾਂ ਨੇ ਬਦਲਣਾ। ਇਸ ਲਈ ਫਿਰ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਅਖੀਰ ਦੇ ਵਿੱਚ ਜਦੋਂ ਕਰਤਾਰਪੁਰ ਆਪਣਾ ਟਿਕਾਣਾ ਕਰਦੇ ਨੇ, ਤੇ ਗੁਰਮੁਖੋ ਪਿੰਡ ਦਾ ਚੌਧਰੀ ਸੀ, ਇਹ ਪਿੰਡ ਦਾ ਚੌਧਰੀ ਸੀ, ਪਰ ਜਦੋਂ ਗੁਰੂ ਬਾਬਾ ਕਰਤਾਰਪੁਰ ਆ ਕੇ ਟਿਕਿਆ, ਆਪਣਾ ਸਾਰਾ ਕਾਰੋਬਾਰ ਧੀਆਂ ਪੁੱਤਰਾਂ ਨੂੰ ਸੰਭਾਲ ਕੇ, ਚੌਧਰਪੁਣਾ ਛੱਡ ਕੇ, ਇਹ ਭਾਈ ਭਗੀਰਥ ਅਖੀਰਲੇ ਸਮੇਂ ਕਰਤਾਰਪੁਰ ਹੀ ਵਸ ਗਿਆ ਸੀ ਜਾ ਕੇ। ਕਰਤਾਰਪੁਰ ਇਹਨੇ ਇਸ ਕਰਕੇ ਇਹਨੂੰ ਕਰਤਾਰਪੁਰੀਆ ਸਿੱਖ ਵੀ ਕਿਹਾ ਜਾਂਦਾ ਹੈ। ਭਾਈ ਭਗੀਰਥ ਕਰਤਾਰਪੁਰੀਆ ਸਿੱਖ। ਇਹਨੇ ਅੰਤਮ ਜਿਹੜਾ ਸਵਾਸ ਹੈ ਭਾਈ ਭਗੀਰਥ ਦਾ, ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਦਰ ਦੇ ਉੱਤੇ ਕਰਤਾਰਪੁਰ ਗੁਰਮੁਖ ਸਵਾਸ ਤਿਆਗੇ ਨੇ ਆਪਣੇ। ਇੰਨਾ ਕਮਾਲ ਦਾ ਸਿੱਖ ਹੈ ਭਾਈ ਭਗੀਰਥ। ਇਸ ਕਰਕੇ ਭਾਈ ਗੁਰਦਾਸ ਸਾਹਿਬ ਜੀ ਨੇ ਗੁਰੂ ਨਾਨਕ ਸਾਹਿਬ ਦੇ ਮੋਹਰੀ ਸਿੱਖਾਂ ਵਿੱਚ ਨਾਮ ਲਿਖਿਆ, ਮਲਸੀਹਾਂ ਵਿੱਚ ਆਖੀਐ। ਮਲਸੀਆਂ ਦੀ ਧਰਤੀ ਵਿੱਚ ਜਿਹੜਾ ਸਿੱਖ ਨੂੰ ਆਖਿਆ ਜਾਂਦਾ ਭਗੀਰਥ ਕਾਲੀ ਗੁਣ ਗਾਵੈ, ਜਿਹੜਾ ਗੁਰੂ ਨਾਨਕ ਦੇ ਦਰ ਤੇ ਆਉਣ ਤੋਂ ਪਹਿਲਾਂ ਕਾਲੀ ਦੇ ਗੁਣ ਗਾਉਂਦਾ ਸੀ। ਪਾਤਸ਼ਾਹ ਕਿਰਪਾ ਕਰਨ। ਇੱਕ ਛੋਟੀ ਜਿਹੀ ਬੇਨਤੀ ਹੈ ਤੁਹਾਡੇ ਸਾਹਮਣੇ, ਬਸ 1 ਮਿੰਟ ਤੁਹਾਡਾ ਲੈਣਾ ਹੈ। ਗੁਰਮੁਖੋ ਯਤਨ ਕਰਿਆ ਕਰੋ। ਕਈ ਵਾਰ ਨਾ ਕੁਛ ਪੰਕਤੀਆਂ ਹੁੰਦੀਆਂ ਨੇ ਉਹ ਜ਼ਿਆਦਾ 1-2 ਮਿੰਟ ਉੱਪਰ ਚਲੇ ਜਾਂਦੇ, ਭੱਜਿਆ ਨਾ ਕਰੋ ਜ਼ਿਆਦਾ। ਹਾਂ, ਜਿਸ ਬੀਬੀ ਭੈਣ ਨੇ ਬੱਚੇ ਨੂੰ ਜਾ ਕੇ ਤਿਆਰ ਕਰਨਾ, ਬੱਚਿਆਂ ਨੂੰ ਜਾ ਕੇ ਤਿਆਰ ਕਰਨਾ, ਉਹ ਤੇ ਠੀਕ ਹੈ। ਕੋਈ ਹੋਰ ਕੰਮ ਪਿਆ, ਕਿਸੇ ਨੇ ਦਵਾਈ ਲੈਣੀ ਹੈ ਜਾ ਕੇ ਸਮੇਂ ਸਿਰ, ਉਹ ਤੇ ਠੀਕ ਹੈ, ਭੱਜ ਲਈ ਉੱਠ ਕੇ। ਜਦੋਂ ਜਾ ਕੇ ਘਰੇ ਰੋਟੀ ਖਾਣੀ ਹੈ, ਫਿਰ ਕਿਉਂ ਭੱਜ ਲੈਂਦੇ ਆ ਬਿਨਾਂ ਗੱਲ ਤੋਂ 2 ਮਿੰਟ ਪਹਿਲਾਂ? ਯਤਨ ਕਰਿਆ ਕਰੋ। ਫਿਰ ਜਦੋਂ ਆਪਾਂ ਸਮਾਪਤੀ ਕਰੀਏ, 1-2 ਮਿੰਟ ਦੀ ਖੇਡ ਹੁੰਦੀ ਹੈ, ਪਰ ਮੈਨੂੰ ਚੰਗਾ ਨਹੀਂ ਲੱਗਦਾ ਫਿਰ ਇੱਦਾਂ। ਮੈਨੂੰ ਇਹ ਲੱਗਦਾ ਵੀ ਜੇ ਕਥਾ ਸੁਣਦਿਆਂ ਧਿਆਨ ਹੋਰ ਪਾਸੇ ਰਿਹਾ, ਫਿਰ ਗੱਲ ਨਹੀਂ ਕੋਈ ਬਣਨੀ। ਇਸ ਕਰਕੇ ਉਹ ਅਕਾਲ ਹੈ, ਉਹ ਸਮੇਂ ਤੋਂ ਪਰੇ ਹੈ, ਉਹਦੀਆਂ ਗੱਲਾਂ ਵੀ ਸਮੇਂ ਤੋਂ ਪਰੇ ਹੁੰਦੀਆਂ ਨੇ। ਇਸ ਕਰਕੇ ਦੇ 2-4 ਮਿੰਟ ਲੇਟ ਹੋ ਜਾਂਦੇ ਹੁੰਦੇ ਆ ਨਾ, ਤੇ ਇੱਦਾਂ ਟਿਕਾ ਰੱਖਿਆ ਕਰੋ ਬਣਾ ਕੇ। ਪਾਤਸ਼ਾਹ ਕਿਰਪਾ ਕਰਨ, ਇਹ ਬੇਨਤੀ ਹੈ। ਤੇ ਸਹਿਜ ਪਾਠ ਦੀ ਬੇਨਤੀ ਆ ਗਈ ਹੈ ਜੀ, ਸਹਿਜ ਪਾਠ ਸਾਰੇ ਸ਼ੁਰੂ ਕਰੋ। ਹੁਣ ਇਹ ਕਹਿਣਾ ਬੰਦ ਕਰ ਦਿੱਤਾ ਵੀ ਜਿਹਨੇ ਕਰਨਾ ਜੀ ਉਹ ਨਾਮ ਲਿਖਾ ਦਿਓ। ਨਹੀਂ ਭਾਈ, ਸਾਰੇ ਗੁਰੂ ਕੇ ਸਿੱਖ ਹਾਂ ਤੇ ਸਾਰੇ ਬਾਣੀ ਪੜ੍ਹੋ, ਸਾਰੇ ਸਹਿਜ ਪਾਠ ਆਰੰਭ ਕਰੋ। ਜੋ ਕੋਈ ਸਮੱਸਿਆ ਆ ਰਹੀ ਹੈ ਤੁਹਾਨੂੰ ਬਾਣੀ ਪੜ੍ਹਨ ਦੇ ਵਿੱਚ ਜਾਂ ਹੋਰ ਤਰੀਕੇ ਨਾਲ, ਉਹ ਦੱਸੀ ਜਾਵੇ, ਉਹਦਾ ਆਪਾਂ ਯਤਨ ਕਰਾਂਗੇ ਵੀ ਕੋਈ ਨਾ ਕੋਈ ਹੱਲ ਕੱਢਿਆ ਜਾਏ।
ਪਰ ਜਿਹੜੀ ਆਪਾਂ ਇੱਕ ਚੇਤ ਤੋਂ 14 ਮਾਰਚ ਤੋਂ ਸਹਿਜ ਪਾਠ ਆਰੰਭ ਕਰਨੇ ਨੇ, ਜਿਹੜੀਆਂ ਸੰਗਤਾਂ ਪਹਿਲਾਂ ਕਰ ਰਹੀਆਂ ਨੇ ਮੁਬਾਰਕ ਹੈ, ਬੜੀ ਚੰਗੀ ਗੱਲ ਹੈ, ਪਰ ਜਿਨ੍ਹਾਂ ਨੇ ਨਹੀਂ ਕੀਤੇ ਉਹ ਸਹਿਜ ਪਾਠ ਦੀ ਆਰੰਭਤਾ ਕਰੋ। ਔਰ ਜਦੋਂ 24 ਅਗਸਤ ਆਉਣਾ, ਆਪਾਂ ਬਾਹਰ ਛੱਡੋ ਬਾਹਰਲਿਆਂ ਨੂੰ, ਆਪਾਂ ਆਪਣੇ ਆਪ ਨੂੰ ਕਹਿ ਸਕੀਏ ਵੀ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਕਿਰਪਾ ਨਾਲ ਮੈਂ ਸੰਪੂਰਨ ਗੁਰੂ ਸਾਹਿਬ ਦੇ ਦਰਸ਼ਨ ਕਰ ਚੁੱਕਿਆ ਹਾਂ। ਸੰਪੂਰਨ ਦਰਸ਼ਨ ਦਾ ਅਰਥ ਹੈ ਸੰਪੂਰਨ ਬਾਣੀ ਦੇ ਦਰਸ਼ਨ ਮੈਂ ਕਰ ਚੁੱਕਿਆ, ਮੈਂ ਸੁਣ ਵੀ ਚੁੱਕਿਆ ਤੇ ਮੈਂ ਪੜ੍ਹ ਵੀ ਚੁੱਕਿਆ। ਸੋ ਇਹ ਯਤਨ ਇਹ ਜਿਹੜਾ ਹੈ ਸਾਰਿਆਂ ਨੇ ਕਰਨਾ, ਸਾਰੇ ਨਾਮ ਲਿਖਵਾ ਦਿਓ। ਬਹੁਤ ਬਹੁਤ ਧੰਨਵਾਦ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀਓ। ਰਾਗ ਰਾਮਕਲੀ ਮਹਲਾ ਤੀਜਾ, ਆਨੰਦ ਇੱਕ।